ਜੁਗੋ ਜੁਗ ਅਟਲ ਚਵਰ ਛਤਰ ਤਖਤ ਕੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਨਗਰ ਕੱਖਾਂ ਵਾਲੀ ਸਮੁੱਚੀ ਸਾਧ ਸੰਗਤ ਦੇ ਇਲਾਕਾ ਨਿਵਾਸੀ ਸੰਗਤਾਂ ਇਕੱਤਰ ਹੋਈਆਂ ਹਨ। ਸੋ ਅੱਜ ਜਥੇਦਾਰ ਬਲਦੇਵ ਸਿੰਘ ਜੀ ਅਤੇ ਇਲਾਕੇ ਦੀ ਅਤੇ ਨਗਰ ਦੀ ਸਾਧ ਸੰਗਤ ਵੱਲੋਂ ਇਕੱਤਰ ਹੋ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਜਾਪ ਚਮਕੌਰ ਗੜ੍ਹੀ ਦੇ ਸਮੂਹ ਸ਼ਹੀਦ ਸਿੰਘ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਅਤੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਵੇਰੇ ਅੰਮ੍ਰਿਤ ਵੇਲੇ ਭੋਗ ਪਾਏ ਗਏ। ਉਪਰੰਤ ਦੀਵਾਨ ਸੱਜਾ। ਸੱਜੇ ਹੋਏ ਦੀਵਾਨ ਦੇ ਅੰਦਰ ਆਪ ਸੰਗਤਾਂ ਜੁੜ ਕੇ ਬੈਠੇ ਜੇ ਦਾਸ ਦੀ ਹਾਜ਼ਰੀ ਅਤੇ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਲਵਾਉਂਦੇ ਹੋਏ ਸਾਰੇ ਗੱਜ ਕੇ ਫਤਿਹ ਗਜਾਈਏ। ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਜਿਸ ਤਰ੍ਹਾਂ ਹੁਣੇ ਹੀ ਢਾਡੀ ਜਥੇ ਪਾਸੋਂ ਆਪ ਨੇ ਸਰਵਣ ਕੀਤਾ ਹੈ ਕਿ ਇਹ ਜਿਹੜੀ ਪਗੜੀ ਹੈ, ਇਹ ਜਿਹੜੀ ਦਸਤਾਰ ਹੈ, ਇਹ ਜਿਹੜੀ ਪੱਗ ਹੈ, ਇਹ ਕਿਸ ਤਰ੍ਹਾਂ ਮਿਲੀ ਹੈ। ਪਹਿਲੀ ਬੰਦਨਾ ਦੀ ਕਵਿਤਾ ਦੇ ਵਿੱਚ ਹੀ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦਾ ਜ਼ਿਕਰ ਕਰਕੇ ਢਾਡੀ ਜਥੇ ਨੇ ਆਪ ਜੀ ਨੂੰ ਹੋਰ ਵੀ ਵਿਸਤਾਰ ਨਾਲ ਦੱਸਣਾ ਹੈ। ਮੈਂ ਸੈਕਟਰੀ ਸਾਹਿਬ ਨੂੰ ਕਹਿ ਰਿਹਾ ਸੀ ਕਿ ਢਾਡੀ ਜਥੇ ਦਾ ਰਸ ਬੱਝਾ ਹੋਇਆ ਵਾ, ਉਹਨਾਂ ਦੀ ਜਿਹੜੀ ਲੜੀ ਹੈ ਟੁੱਟਣ ਨਾ ਦਈਏ। ਕਹਿੰਦੇ ਵੀ ਹਾਲੇ ਫੁਟਕਲ ਕਵਿਤਾ ਹੀ ਲਾਈ ਹੈ, ਉਹਨਾਂ ਨੇ ਜਿਹੜੀ ਇਤਿਹਾਸ ਦੀ ਲੜੀ ਹੈ ਉਹ ਸ਼ੁਰੂ ਕਰਨੀ ਹੈ। ਸੋ ਅੱਜ ਇਹ ਪ੍ਰੋਗਰਾਮ ਜਿਹੜਾ ਅਠਾਰਾਂ ਫਰਵਰੀ ਦਾ ਪਹਿਲਾਂ ਹੀ ਰੱਖਿਆ ਗਿਆ ਸੀ, ਪਰ ਅਚਾਨਕ ਲੁਧਿਆਣੇ ਇੱਕ ਮਰਗ ਦਾ ਭੋਗ ਹੈ, ਇੱਕ ਵਜੇ ਨਾਲ ਉੱਥੇ ਪਹੁੰਚਣਾ। ਇਸ ਕਰਕੇ ਆਪ ਸੰਗਤਾਂ ਤੋਂ ਥੋੜ੍ਹੇ ਜਿਹੇ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਕੇ ਤੇ ਖਿਮਾ ਜਾਚਨਾ ਕਰ ਲੈਣੀ ਹੈ ਤੇ ਵਿਦਾਇਗੀ ਲੈ ਲੈਣੀ ਹੈ, ਉੱਥੇ ਵੀ ਪਹੁੰਚਣਾ ਹੈ। ਸੋ ਧੰਨ ਧੰਨ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਭਾਰਤ ਨੂੰ ਬਚਾਉਣ ਵਾਸਤੇ ਜਿੱਥੇ ਆਪਣਾ ਸਰਬੰਸ ਵਾਰਿਆ, ਪਹਿਲਾਂ ਪਿਤਾ ਦੀ ਕੁਰਬਾਨੀ ਦਿੱਤੀ, ਉਸ ਤੋਂ ਬਾਅਦ ਆਪਣੇ ਸਪੁੱਤਰਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਦਿੱਤੀ ਤੇ ਸਤਿਗੁਰੂ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪ ਵੀ ਇਸ ਦੇਸ਼ ਤੋਂ ਕੁਰਬਾਨ ਹੋਏ, ਕਿਉਂਕਿ ਦੋ ਮੁਸਲਮਾਨਾਂ ਵੱਲੋਂ ਗੱਦਾਰੀ ਕਰਕੇ ਸਤਿਗੁਰਾਂ ਨੂੰ ਧੋਖੇ ਦੇ ਨਾਲ ਛੁਰਾ ਮਾਰ ਕੇ ਜਿਹੜਾ ਸੱਚਖੰਡ ਨੰਦੇੜ ਸਾਹਿਬ ਦੀ ਧਰਤੀ ਤੇ ਜ਼ਖਮੀ ਕੀਤਾ ਗਿਆ। ਜ਼ਖਮਾਂ ਤੋਂ ਬਾਅਦ ਸਤਿਗੁਰੂ ਜੀ ਦੇ ਜਿਹੜੇ ਜ਼ਖਮ ਆ ਉਹ ਅੰਗਰੇਜ਼ ਡਾਕਟਰ ਨੇ ਸੀਤੇ ਵੀ, ਜਿਹੜਾ ਜ਼ਖਮ ਹੈ ਉਹ ਸਹੀ ਵੀ ਹੋਇਆ। ਪਰ ਉਸ ਵੇਲੇ ਉੱਥੇ ਪਹੁੰਚੇ ਹੋਏ ਕੁਝ ਰਾਜੇ ਅਤੇ ਕੁਝ ਰਾਜਿਆਂ ਦੇ ਜਿਹੜੇ ਸੁਪੁੱਤਰ ਸਨ, ਉਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ। ਦਰਸ਼ਨ ਕਰਕੇ ਉਹਨਾਂ ਨੇ ਸਤਿਗੁਰਾਂ ਦੇ ਪਾਸ ਪਈ ਹੋਈ ਉਹਨਾਂ ਦੀ ਕਮਾਨ ਵੇਖੀ, ਜੋ ਨੌ ਟਾਂਗ ਦੀ ਕਮਾਨ ਸੀ, ਭਾਵ ਕਿ ਬਹੁਤ ਭਾਰੀ ਕਮਾਨ ਸੀ ਤੇ ਚਿੱਲਾ ਉਸ ਦਾ ਲੱਥਾ ਹੋਇਆ ਸੀ। ਤੇ ਸੋਚਣ ਲੱਗ ਪਏ ਵੀ ਇਸ ਦਾ ਚਿੱਲਾ ਕੌਣ ਚੜਾਉਂਦਾ ਹੋਵੇਗਾ ਤੇ ਏਡੀ ਵੱਡੀ ਕਮਾਨ ਨੂੰ ਕੌਣ ਚਲਾਉਂਦਾ ਹੋਵੇਗਾ। ਸੋ ਸਤਿਗੁਰੂ ਜੀ ਅੰਤਰਜਾਮੀ, ਜੋ ਕਿ ਆਪਣੀ ਮੌਜ ਦੇ ਮਾਲਕ ਸਨ, ਜਿਨ੍ਹਾਂ ਨੇ ਜੋਤੀ ਜੋਤ ਸਮਾਉਣ ਦਾ ਆਪਣਾ ਜਿਹੜਾ ਸਥਾਨ ਹੈ ਉਹ ਵੀ ਚੁਣ ਲਿਆ ਸੀ ਤੇ ਆਪਣੀ ਮੌਜ ਦੇ ਵਿੱਚ ਆਏ। ਜਦੋਂ ਉਹਨਾਂ ਨੇ ਉਹ ਜਿਹੜੇ ਰਾਜੇ ਪਹੁੰਚੇ ਹੋਏ ਸਨ ਉਹਨਾਂ ਦਾ ਸ਼ੰਕਾ ਨਿਵਰਤ ਕਰਨ ਵਾਸਤੇ ਉਹ ਜਿਹੜੀ ਕਮਾਨ ਫੜੀ ਉਸ ਦਾ ਚਿੱਲਾ ਚੜਾਇਆ ਤੇ ਜਿਹੜੇ ਟਾਂਕੇ ਲੱਗੇ ਹੋਏ ਸਨ ਜ਼ਖਮ ਤੇ ਉਹ ਉਹਨਾਂ ਦੇ ਟੁੱਟ ਗਏ, ਜ਼ਖਮ ਦੇ ਵਿੱਚੋਂ ਖੂਨ ਜਿਹੜਾ ਰਿਸਣ ਲੱਗ ਪਿਆ। ਸਤਿਗੁਰੂ ਜੀ ਨੇ ਸੱਚਖੰਡ ਜਾਣ ਦਾ ਜਿਹੜਾ ਵਾ ਉਹ ਮਨ ਬਣਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਮਾਇਤ ਘੋੜੇ ਤੇ ਸਵਾਰ ਹੋ ਕੇ ਤੰਬੂ ਲਗਾਇਆ ਸੰਗਤਾਂ ਕੋਲੋਂ। ਸੱਚਖੰਡ ਨੰਦੇੜ ਸਾਹਿਬ ਹਜ਼ੂਰ ਸਾਹਿਬ ਦੀ ਧਰਤੀ ਤੇ ਤੰਬੂ ਲਗਵਾ ਕੇ ਉਸ ਦੇ ਵਿੱਚ ਚਿਖਾ ਚਿਣੀ ਗਈ ਤੇ ਕਮਾਇਤ ਘੋੜੇ ਤੇ ਸਵਾਰ ਹੋ ਕੇ ਜਿੱਦੇ ਹੀ ਗਏ ਸਨ। ਸੰਗਤਾਂ ਵੈਰਾਗ ਕਰਦੀਆਂ ਰਹੀਆਂ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਦੇਸ਼ ਨੂੰ ਬਹੁਤ ਦੇਣਾਂ ਦਿੱਤੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਿਹੜੀ ਚਮਕੌਰ ਦੀ ਅਸਾਵੀਂ ਜੰਗ ਸੀ ਉਸ ਦਾ ਜਿਹੜਾ ਅੱਜ ਇੱਥੇ ਜ਼ਿਕਰ ਹੋਣਾ ਹੈ, ਢਾਡੀ ਜਥੇ ਨੇ ਆਪ ਸੰਗਤਾਂ ਨੂੰ ਇਤਿਹਾਸ ਸਰਵਣ ਕਰਵਾਉਣਾ ਹੈ। ਸੋ ਜਿਸ ਦੇ ਵਿੱਚ ਚਾਲੀ ਮਹਾਨ ਜਰਨੈਲ ਗੁਰੂ ਗੋਬਿੰਦ ਸਿੰਘ ਦੇ ਲਗਟੇ ਜਿਗਰਾਂ ਦੇ ਸਮੇਤ, ਜਿਨ੍ਹਾਂ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ ਦੇ ਵਾਕਾਂ ਨੂੰ ਸੰਪੂਰਨ ਕੀਤਾ, ਉਹਨਾਂ ਦੀ ਯਾਦ ਦੇ ਅੰਦਰ ਆਪਾਂ ਜੁੜ ਕੇ ਬੈਠੇ ਹਾਂ। ਸੋ ਆਪਾਂ ਸਾਰੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਪੁੱਤਰ ਹੈ। ਜਦੋਂ ਖੰਡੇ ਬਾਟੇ ਦੀ ਪਹੁਲ ਲਈਦੀ ਹੈ ਤੇ ਉਸ ਵੇਲੇ ਪੰਜਾਂ ਪਿਆਰਿਆਂ ਵੱਲੋਂ ਦੱਸਿਆ ਜਾਂਦਾ ਹੈ ਕਿ ਅੱਜ ਤੋਂ ਜਿਹੜਾ ਤੁਹਾਡਾ ਜਨਮ ਸਥਾਨ ਹੈ ਉਹ ਸ੍ਰੀ ਅਨੰਦਪੁਰ ਸਾਹਿਬ ਹੈ, ਪਿਤਾ ਤੁਹਾਡਾ ਗੁਰੂ ਗੋਬਿੰਦ ਸਿੰਘ ਹੈ, ਮਾਤਾ ਸਾਹਿਬ ਕੌਰ ਹੈ, ਨਾਨਕੇ ਗੁਰੂ ਕੇ ਲਾਹੌਰ। ਇਸ ਤਰ੍ਹਾਂ ਜਿਹੜੀ ਪਿਛਲੀ ਜਾਤ ਗੋਤ ਉਹ ਖਤਮ ਹੋ ਜਾਂਦੀ ਹੈ ਤੇ ਸਤਿਗੁਰੂ ਜੀ ਦੇ ਪਿਆਰੇ ਸਿੱਖ ਹੋ ਜਾਂਦੇ ਹਨ। ਤੇ ਗੁਰੂ ਸਾਹਿਬ ਜੀ ਨੇ ਸਾਨੂੰ ਕੁਝ ਰਹਿਤਾਂ ਬਖਸ਼ਿਸ਼ ਕੀਤੀਆਂ। ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਖੰਡੇ ਬਾਟੇ ਦੀ ਪਹੁਲ ਬਖਸ਼ਿਸ਼ ਕੀਤੀ ਤੇ ਕੁਝ ਰਹਿਤਨਾਮੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਵੀ ਲਿਖਵਾਏ ਅਤੇ ਉਸ ਵੇਲੇ ਜਿਹੜੀ ਆ ਰਹਿਤ ਜਿਹੜੀ ਆ ਉਹ ਸਿੱਖਾਂ ਨੂੰ ਦੱਸੀ, ਜਿਹੜੀ ਭਾਈ ਨੰਦ ਲਾਲ ਜੀ ਨੇ ਵੀ ਲਿਖੀ, ਭਾਈ ਚੋਪਾ ਸਿੰਘ ਜੀ ਨੇ ਵੀ, ਭਾਈ ਸੁੱਖਾ ਸਿੰਘ ਜੀ ਨੇ ਵੀ। ਸਤਿਗੁਰੂ ਜੀ ਨੇ ਕਿਹਾ ਕਿ ਪ੍ਰਥਮ ਰਹਿਤ ਇਹ ਜਾਣ ਖੰਡੇ ਕੀ ਪਹੁਲ ਲੈ, ਵੀ ਪਹਿਲੀ ਰਹਿਤ ਹੀ ਇਹ ਹੈ ਖੰਡੇ ਬਾਟੇ ਦੀ ਪਹੁਲ ਲੈਣੀ। ਫਿਰ ਸਤਿਗੁਰੂ ਜੀ ਨੇ ਸਾਨੂੰ ਅੰਮ੍ਰਿਤ ਵੇਲਾ ਸੰਭਾਲਣ ਦਾ ਜਿਹੜਾ ਵਾ ਹੁਕਮ ਕੀਤਾ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀਆਂ ਬਾਣੀਆਂ ਪੜ੍ਹਨ ਦਾ ਹੁਕਮ ਕੀਤਾ, ਸ਼ਾਮ ਵੇਲਾ ਸੰਭਾਲਣ ਦਾ, ਸੋਧਾ ਰਹਿਰਾਸ ਸਾਹਿਬ, ਕੀਰਤਨ ਸੋਹਿਲਾ, ਆਰਤੀ ਆਰਤੇ ਦੇ ਜਾਪ, ਭਾਵ ਕਿ ਨਿਤਨੇਮ ਦੀਆਂ ਬਾਣੀਆਂ ਸਾਨੂੰ ਪੜ੍ਹਨ ਦਾ ਜਿਹੜਾ ਵਾ ਉਹ ਹੁਕਮ ਕੀਤਾ ਅਤੇ ਦਸਾਂ ਨੌਵਾਂ ਦੀ ਧਰਮ ਦੀ ਕਿਰਤ ਕਰਨ ਦਾ ਹੁਕਮ ਕੀਤਾ ਤੇ ਦਸਵਾਂ ਦਸਵੰਧ ਦੇਣ ਦਾ ਵੀ ਹੁਕਮ ਕੀਤਾ।
ਸੋ ਸਤਿਗੁਰੂ ਜੀ ਨੇ ਕੁਝ ਕੁਰਹਿਤਾਂ ਤੋਂ ਵੀ ਸਾਨੂੰ ਵਰਜਿਆ ਵੀ ਇਹ ਕੁਰਹਿਤਾਂ ਅਸੀਂ ਨਹੀਂ ਕਰਨੀਆਂ, ਜਿਸ ਤਰ੍ਹਾਂ ਕੁੱਠਾ, ਹਲਾਲ ਮਾਂਸ ਇਹ ਨਹੀਂ ਖਾਣਾ, ਹੁੱਕਾ, ਹਾਜਤ, ਤਮਾਕੂ ਇਹਨਾਂ ਦੇ ਨੇੜੇ ਨਹੀਂ ਜਾਣਾ। ਅੱਜ ਦੁੱਖ ਹੁੰਦਾ ਹੈ। ਸੋ ਮਾਝੇ ਦੀ ਧਰਤੀ ਤੇ ਤੇ ਥੋੜਾ ਫਰਕ ਹੈ, ਪਰ ਜਦੋਂ ਕਈ ਵਾਰੀ ਮਾਲਵੇ ਦੇ ਵਿੱਚ, ਦੁਆਬੇ ਦੇ ਵਿੱਚ ਵਿਚਰਨ ਦਾ ਮੌਕਾ ਮਿਲਦਾ ਹੈ, ਕਈ ਵਾਰੀ ਸੜਕਾਂ ਦੇ ਕੰਢੇ ਤੇ ਬੈਠੇ ਹੋਏ ਦਸਤਾਰਾਂ ਸਜਾ ਕੇ, ਕਿਉਂਕਿ ਮੈਂ ਇਹ ਗੱਲ ਤਾਂ ਕੀਤੀ ਹੁਣੇ ਤੁਹਾਨੂੰ ਪਗੜੀ ਦਾ ਇਤਿਹਾਸ ਕਵਿਤਾ ਦੇ ਰਾਹੀਂ ਢਾਡੀ ਜਥੇ ਨੇ ਬਿਆਨ ਕੀਤਾ ਹੈ। ਸੋ ਪੱਗਾਂ ਵਾਲੇ, ਦਸਤਾਰਾਂ ਵਾਲੇ ਕਈ ਤੇ ਬਜ਼ੁਰਗ ਹੋਏ ਹੁੰਦੇ ਆ, ਉਹਨਾਂ ਦੇ ਹੱਥ ਦੇ ਵਿੱਚ ਬੀੜੀਆਂ ਹੁੰਦੀਆਂ, ਸਿਗਰਟਾਂ ਹੁੰਦੀਆਂ ਜਾਂ ਤਮਾਕੂ ਮਲ ਰਹੇ ਹੁੰਦੇ ਆ, ਬੜਾ ਦੁੱਖ ਆਉਂਦਾ, ਕਿਉਂਕਿ ਆਪਾਂ ਉਸ ਗੁਰੂ ਪੁੱਤਰ ਦੀ ਔਲਾਦ ਆ, ਉਸ ਗੁਰੂ ਦੇ ਪੁੱਤਰ ਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਜਿਨ੍ਹਾਂ ਦਾ ਘੋੜਾ ਜਦੋਂ ਤਮਾਕੂ ਵਾਲੇ ਖੇਤ ਨੂੰ ਵੇਖ ਕੇ ਰੁਕ ਗਿਆ ਸੀ ਤੇ ਸਤਿਗੁਰਾਂ ਨੇ ਭਾਵ ਲਿਆ ਵੀ ਘੋੜੇ ਨੇ ਤਮਾਕੂ ਵਾਲਾ ਖੇਤ ਵੇਖਿਆ ਤੇ ਪਿਛਾਂਹ ਮੋੜ ਦਿੱਤਾ ਸੀ, ਭਾਵ ਕਿ ਉਹਨਾਂ ਦਾ ਘੋੜਾ ਵੀ ਤਮਾਕੂ ਵਾਲੇ ਖੇਤ ਦੇ ਵਿੱਚ ਨਹੀਂ ਸੀ ਵੜਿਆ, ਤੇ ਇਸ ਨੂੰ ਜਗਤ ਜੂਠ ਕਿਹਾ ਗਿਆ ਵਾ। ਸੋ ਜੇ ਆਪਾਂ ਸਿੱਖਾਂ ਦੇ ਘਰ ਜਨਮ ਲਿਆ, ਸਾਡੇ ਵੱਡੇ ਭਾਗ ਹਨ, ਕਿਉਂਕਿ ਪਲ- ਕਲਯੁਗ ਦਾ ਭਿਆਨਕ ਸਮਾਂ ਚੱਲ ਰਿਹਾ ਹੈ। ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਕਲਯੁਗ ਦੇ ਅਵਤਾਰ ਆਪ ਨਿਰੰਕਾਰ ਕਲਾਧਾਰ ਜਗ ਮੇ ਪਰਵਰਿਓ ਤੇ ਸੱਚਖੰਡ ਵਸੇ ਨਿਰੰਕਾਰ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਲਯੁਗ ਦੇ ਅਵਤਾਰ ਹਨ। ਕਲਯੁਗ ਦੇ ਮਾੜੇ ਪ੍ਰਭਾਵ ਤੋਂ ਜੇ ਬਚਣਾ ਹੈ ਤੇ ਗੁਰੂ ਨਾਨਕ ਸਾਹਿਬ ਦੀ ਸ਼ਰਨ ਪੈਣਾ ਪੈਣਾ। ਗੁਰੂ ਨਾਨਕ ਸਾਹਿਬ ਦੀ ਸ਼ਰਨ ਪਵਾਂਗੇ ਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣਾ ਪੈਣਾ, ਤੇ ਜੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਨਾ ਚੱਲਾਂਗੇ ਤੇ ਕਲਯੁਗ ਨੇ ਤੇ ਸਾਨੂੰ ਘੇਰਨਾ ਹੀ ਆ, ਤੇ ਫਿਰ ਸਾਡੇ ਘਰਾਂ ਦੇ ਵਿੱਚ ਦੁੱਖ ਦਲਿੱਦਰ ਆਉਂਦੇ ਆ, ਸਾਡੇ ਬੱਚੇ ਸਾਡੇ ਆਗਿਆਕਾਰ ਨਹੀਂ ਰਹਿੰਦੇ, ਤੇ ਫਿਰ ਆਪਾਂ ਗੁਰੂ ਸਾਹਿਬ ਨੂੰ ਜਾਂ ਰੱਬ ਨੂੰ, ਅਕਾਲ ਪੁਰਖ ਨੂੰ ਉਲਾਂਭੇ ਦਿੰਦੇ ਆ। ਜਦੋਂ ਆਪਾਂ ਉਹਦੀ ਗੱਲ ਹੀ ਨਹੀਂ ਮੰਨਾਂਗੇ ਤੇ ਫਿਰ ਉਲਾਂਭਾ ਵੀ ਨਹੀਂ ਨਾ ਬਣਦਾ। ਆਪਾਂ ਬੱਚੇ ਨੂੰ ਸਕੂਲ ਦੇ ਵਿੱਚ ਭੇਜਦੇ ਆ, ਜੇ ਬੱਚਾ ਆਪਣੇ ਮਾਸਟਰ ਦੀ, ਆਪਣੇ ਸਰ ਦੀ, ਆਪਣੇ ਮੈਡਮ ਦੇ ਬਚਨ ਨਹੀਂ ਮੰਨੇਗਾ, ਚੰਗੀ ਪੜ੍ਹਾਈ ਨਹੀਂ ਕਰੇਗਾ ਤੇ ਉਹਦੇ ਨਲਾਇਕ ਹੀ ਹੋਏਗਾ। ਇਸ ਕਰਕੇ ਆਪਾਂ ਨਲਾਇਕ ਪੁੱਤਰ ਨਹੀਂ ਬਣਨਾ। ਜੇ ਸਾਨੂੰ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਵਿੱਚ ਸਿੱਖਾਂ ਦੇ ਘਰ ਜਨਮ ਮਿਲਿਆ ਤੇ ਆਪਾਂ ਗੁਰੂ ਕੇ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਕੀ ਰਹਿਤ ਨੂੰ ਧਾਰਨਾ ਹੈ। ਗੁਰੂ ਕੀ ਰਹਿਤ ਨੂੰ ਧਾਰਾਂਗੇ ਤਾਂ ਹੀ ਸਾਡੇ ਜਿਹੜੇ ਮਨਾਏ ਹੋਏ ਦਿਨ ਆ ਸ਼ਹੀਦਾਂ ਦੇ ਦਿਹਾੜੇ, ਤਾਂ ਹੀ ਇਹ ਸਫਲੇ ਹਨ। ਕਿਉਂਕਿ ਹੁਣ ਢਾਡੀ ਜਥੇ ਨੇ ਤੁਹਾਡੇ ਨਾਲ ਗੁਰ ਇਤਿਹਾਸ ਦੀ ਸਾਂਝ ਵੀ ਪਾਉਣੀ ਹੈ ਤੇ ਦਾਸਾਂ ਨੇ ਵੀ ਅੱਗੇ ਜਾਣਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਾਸ ਨੂੰ ਫਤਿਹ ਗਜਾਓ। ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸਾਡੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ, ਜਿਨ੍ਹਾਂ ਨੇ ਆਪਣੇ ਇਸ ਨਿਮਾਣੇ ਜੇ ਸਿੰਘ ਤੇ ਦਾ ਮਾਣ ਰੱਖਿਆ, ਇਸ ਨਗਰ ਨੂੰ ਸਮਾਂ ਦਿੱਤਾ। ਅੱਜ ਸਾਡੇ ਨਗਰ ਦੇ ਉੱਤੇ ਬਹੁਤ ਹੀ ਅਪਾਰ ਕਿਰਪਾ ਹੈ ਕਿ ਜਿਹੜੇ ਨਗਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਦਿਹਾੜੇ ਮਨਾਏ ਜਾਂਦੇ ਆ, ਉਸ ਨਗਰ ਦੇ ਉੱਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ, ਉਸ ਨਗਰ ਤੇ ਕੋਈ ਵੀ ਕਸ਼ਟ ਨਹੀਂ ਆਉਂਦਾ। ਇਸ ਕਰਕੇ ਅਸੀਂ ਸਾਰੇ ਹੀ ਨਗਰ ਨਿਵਾਸੀਆਂ ਵੱਲੋਂ ਬਾਬਾ ਜੀ ਨੂੰ ਸਾਡੇ ਨਗਰ ਦੇ ਵਿੱਚ ਪਹੁੰਚਣ ਤੇ ਅਤੀ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਇਹਨਾਂ ਦੇ ਰਿਣੀ ਹੈ ਕਿ ਜਿਹੜੀ ਸਾਡੀ ਬੇਨਤੀ ਨੂੰ ਮੰਨ ਕੇ ਸਾਡੇ ਨਗਰ ਦੇ ਵਿੱਚ ਚਰਨ ਪਾਏ ਨੇ। ਬਹੁਤ ਬਹੁਤ ਧੰਨਵਾਦ ਇਹਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਵਾਂ ਨਿਸ਼ਾਨ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘ ਨਨਕਾਣਾ ਸਾਹਿਬ ਵਾਲੇ ਸੋਢੀ ਬਾਬਾ ਮੇਜਰ ਸਿੰਘ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ, ਜੀ ਆਇਆਂ, ਜੀ ਆਇਆਂ। ਜਿਨ੍ਹਾਂ ਨੇ ਆਪਣੇ ਲਾਇਸੈਂਸ ਰਿਨਿਊ ਕਰਾਉਣੇ ਨੇ, ਉਹ ਹੁਣ ਬਾਅਦ ਵਿੱਚ ਆਪਾਂ ਇੱਥੇ ਕਰਾਂਗੇ। ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਸਮੁੱਚੇ ਨਿਹੰਗ ਸਿੰਘ ਜਥੇਬੰਦੀਆਂ, ਗੁਰੂ ਕੇ ਲਾਡਲੀਆਂ ਫੌਜਾਂ ਦਾ ਬਹੁਤ ਬਹੁਤ ਸੰਗਤ ਵੱਲੋਂ ਅਤੇ ਸਰਦਾਰ ਬਲਦੇਵ ਸਿੰਘ ਜੀ ਕੰਗ ਡੀਐਸਪੀ ਸਾਹਿਬ ਉਹਨਾਂ ਵੱਲੋਂ ਬਾਬਾ ਮੇਜਰ ਸਿੰਘ ਜੀ ਸੋਢੀ ਹੋਰਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੈਕਾਰੇ ਦੇ ਨਾਲ ਆਪਾਂ ਸਤਿਕਾਰਯੋਗ ਸਿੰਘ ਸਾਹਿਬ ਮਹਾਕਾਲ ਜਥੇਦਾਰ ਸੰਤ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲਿਆਂ ਨੂੰ ਵਿਦਾਇਗੀ ਦੇਣੀ ਹੈ। ਬੋਲੇ ਸੋ ਨਿਹਾਲ। ਸ਼ਾਲ ਦੇ ਨਾਲ ਸਰਬਾ ਜਿਹੜਾ ਮਾਲਵਾ ਜ਼ੋਨ ਦੇ ਇੰਚਾਰਜ ਸਾਡੇ ਸਤਿਕਾਰਯੋਗ ਬਾਬਾ ਬਲਦੇਵ ਸਿੰਘ ਜੀ ਹੋਰਾਂ ਨੇ ਸਨਮਾਨ ਕੀਤਾ ਸਮੁੱਚੀਆਂ ਕੌਮ ਦੀਆਂ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਆਓ ਮੈਂ ਬੇਨਤੀ ਕਰੂੰਗਾ ਢਾਡੀ ਜਥੇ ਨੂੰ ਕਿ ਗੁਰੂ ਕਾ ਇਤਿਹਾਸ ਸਰਵਣ ਕਰਾਉਣਗੇ ਜੀ।
ਤੁਸੀਂ ਨਾ ਪ੍ਰੋਗਰਾਮ ਵੇਖੋ, ਫੇਰ ਕਿਸੇ ਦਿਨ ਘਰੇ ਆਵਾਂਗੇ। ਇੱਥੇ ਮੰਗਾ ਲਾ, ਇੱਥੇ ਰਹਿਣ ਦੇ, ਇੱਥੇ ਸਮੁੰਦਰ ਛਕਾ ਦੇ ਲੱਗੇ ਬਾਬਾ ਜੀ।
ਆਇਓ ਆਇਓ ਆਇਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, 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 ਸਤਿ ਸ੍ਰੀ ਅਕਾਲ, ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ ਪਤਾ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਅਮਰਜੀਤ ਕਿੱਥੇ ਆ? ਇੱਧਰ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੈਮਰੇ ਵਾਲੇ ਦੇ ਪਾ ਦਿਓ।
ਚੱਲ ਕੋਈ ਚੱਲ ਕੋਈ।
ਉਹ ਪਾ ਦੇ, ਪਾ ਦੇ।
ਉਹ ਕੋਈ ਨਹੀਂ ਬਾਬਾ ਜੀ। ਸਤਿ ਸ੍ਰੀ ਅਕਾਲ।
ਹੈ ਬਾਬਾ ਬਲਦੇਵ ਸਿੰਘ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਤਾਪ।